ਹਾਏ ਹਾਏ ਓਏ ਹੋਏ ਬਦੋ ਬਦੀ।
ਬਦੋ ਬਦੀ ਬਦੋ ਬਦੀ।
ਦਿਲਜੀਤ ਦੋਸਾਂਝ ਨੂੰ ਗਾਣੇ ਬਦੋ-ਬਦੀ ਦਾ ਚੜਿਆ ਬੁਖਾਰ, ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਵੀਡੀਓ। ਚਾਹਤ ਫਤਿਹ ਅਲੀ ਖਾਨ ਦਾ ਗਾਣਾ ਹਰ ਇੱਕ ਨੂੰ ਪਸੰਦ। ਜਾਣਦੇ ਹਾਂ ਕੌਣ ਹੈ ਚਾਹਤ ਫਤਿਹ ਅਲੀ ਖਾਨ। ਸੋਸ਼ਲ ਮੀਡੀਆ ਤੇ ਇਹਨਾਂ ਦਿਨੋਂ ਹੀ ਬਦੋ-ਬਦੀ ਗਾਣਾ ਖੂਬ ਸੁਰਖੀਆਂ ਬਟੋਰ ਰਿਹਾ ਹੈ। ਇਸ ਗੀਤ ਦਾ ਸਿਰਫ ਆਮ ਜਨਤਾ ਹੀ ਨਹੀਂ, ਸਗੋਂ ਫਿਲਮੀ ਸਿਤਾਰਿਆਂ ਵਿਚਕਾਰ ਵੀ ਕਰੇਜ਼ ਸਾਫ਼ ਵੇਖਣ ਨੂੰ ਮਿਲ ਰਿਹਾ। ਇਸ ਵਿਚਾਲੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਜਦੋਂ ਰੋਨਾਲਡੋ ਵਿੱਚ ਮਸਤੀ ਕਰਦੇ ਨਜ਼ਰ ਆਏ ਤਾਂ ਉਹਨਾਂ ਵੀ ਬਦੋ-ਬਦੀ ਗਾਣਾ ਗਾਉਂਦੇ ਹੋਏ ਵੇਖਿਆ ਗਿਆ। ਦਰਅਸਲ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਵੀਡੀਓ ਸ਼ੇਅਰ ਕੀਤਾ ਹੈ, ਜਿਸ ਵਿੱਚ ਉਹ ਚਾਹਤ ਫਤਿਹ ਅਲੀ ਖਾਨ ਦਾ ਗਾਣਾ ਬਦੋ-ਬਦੀ ਗਾਉਂਦੇ ਨਜ਼ਰ ਆ ਰਹੇ ਨੇ। ਦਿਲਜੀਤ ਦੋਸਾਂਝ ਨੇ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਇੰਸਟਾਗ੍ਰਾਮ ਤੇ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਯੂਨੀਵਰਸਲ ਸਟੂਡੀਓ ਰੋਨਾਲਡੋ ਪਾਰਟ ਇੱਕ। ਹਾਲਾਂਕਿ ਵੀਡੀਓ ਦੀ ਸ਼ੁਰੂਆਤ ਵਿੱਚ ਦਿਲਜੀਤ ਆਏ ਹਾਏ ਓਏ ਹੋਏ ਬਦੋ-ਬਦੀ ਗਾਉਂਦੇ ਨਜ਼ਰ ਆ ਰਹੇ ਨੇ। ਆਖਿਰ ਇਸ ਗੀਤ ਦਾ ਅਸਲ ਗਾਇਕ ਕੌਣ ਹੈ, ਉਸ ਦੇ ਬਾਰੇ 'ਚ ਵੀ ਤੁਹਾਨੂੰ ਥੋੜਾ ਜਿਹਾ ਚਾਨਣਾ ਪਾ ਦਿੰਦੇ ਹਾਂ। ਦੱਸ ਦਈਏ, ਇਸ ਗੀਤ ਨੂੰ ਚਾਹਤ ਫਤਿਹ ਅਲੀ ਖਾਨ ਨੇ ਗਾਇਆ ਹੈ, ਜਿਨ੍ਹਾਂ ਦੀ ਉਮਰ ਪਚਪਨ ਸਾਲ ਹੈ। ਚਾਹਤ ਫਤਿਹ ਅਲੀ ਖਾਨ ਵੀ ਕ੍ਰਿਕਟਰ ਰਹਿ ਚੁੱਕੇ ਨੇ। ਚਾਹਤ ਫਤਿਹ ਅਲੀ ਖਾਨ ਨੇ ਉੱਨੀ ਸੌ ਤਿਰਾਸੀ ਚੁਰਾਸੀ ਵਿੱਚ ਲਾਹੌਰ ਵਿੱਚ ਕਾਇਦ ਆਜ਼ਮ ਟਰਾਫੀ ਲਈ ਸੋਲਾਂ ਦੌੜਾਂ ਬਣਾਈਆਂ ਸਨ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ Punjab ਤੇ ਲੰਡਨ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ ਹੈ। ਕੋਵਿਡ ਮਹਾਮਾਰੀ ਦੌਰਾਨ ਚਾਹਤ ਫਤਿਹ ਅਲੀ ਖਾਨ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਦੌਰ ਆਇਆ ਜਦੋਂ ਉਹ ਵਾਇਰਲ ਹੋ ਗਏ ਤੇ ਰਾਤੋਂ ਰਾਤ ਸੁਰਖੀਆਂ ਵਿੱਚ ਆ ਗਏ। ਲਾਕਡਾਊਨ ਦੌਰਾਨ ਉਹਨਾਂ ਵੱਲੋਂ ਗਾਏ ਇੱਕ ਗੀਤ ਤੋਂ ਬਾਅਦ ਇੱਕ ਵਾਇਰਲ ਹੋਣ ਲੱਗੇ। ਉਹਨਾਂ ਦੇ ਮਸ਼ਹੂਰ ਗੀਤ ਪਿਆਰਾ ਪੀ ਐਸ ਐਲ, ਲੋਟਾ ਲੋਟਾ ਤੇ ਗੋਲ ਕਟਰਾ, ਤੂੰ ਚੋਰ ਚੋਰ ਵਰਗੇ ਗਾਣੇ ਗਾਏ, ਪਰ ਇਸ ਵਿਚਾਲੇ ਉਹਨਾਂ ਨੇ ਬਦੋ-ਬਦੀ ਦੀ ਦੁਨੀਆ ਭਰ ਵਿੱਚ ਚਰਚਾ ਰਹੀ। ਇਹਨਾਂ ਗੀਤਾਂ ਦੇ ਵਾਇਰਲ ਹੋਣ ਤੋਂ ਬਾਅਦ ਚਾਹਤ ਫਤਿਹ ਅਲੀ ਖਾਨ ਨੂੰ ਕਈ ਚੈਟ ਸ਼ੋਜ਼ ਵਿੱਚ ਬੁਲਾਇਆ ਗਿਆ ਤੇ ਕਈ ਫੰਕਸ਼ਨ ਵਿੱਚ ਪਰਫਾਰਮ ਕਰ ਚੁੱਕੇ ਨੇ ਤੇ ਉਹਨਾਂ ਨੇ ਹਾਲ ਹੀ ਵਿੱਚ ਸਵੀਕਾਰ ਨਹੀਂ ਕੀਤਾ ਕਿ ਉਹ ਵਿਆਹਿਆ ਹੋਇਆ। ਚਾਹਤ ਅਲੀ ਖਾਨ ਦਾ ਇਹ ਦਾਅਵਾ ਹੈ ਕਿ ਇਸ ਗੀਤ ਨੂੰ ਤਿਆਰ ਕਰਨ ਵਿੱਚ ਉਹਨਾਂ ਨੂੰ ਇੱਕ ਹਫ਼ਤਾ ਲੱਗਿਆ। ਵੈਸੇ ਚਾਹਤ ਦਾ ਇਹ ਗੀਤ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ ਤੇ ਲੋਕ ਇਸ ਤੇ ਰੀਲਸ ਬਣਾ ਰਹੇ ਨੇ। ਬਹਰਹਾਲ ਦਿਲਜੀਤ ਦੋਸਾਂਝ ਨੇ ਇਸ ਗੀਤ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ ਤੇ ਨਾਲ ਹੀ ਉਹ ਇਸ ਗਾਣੇ ਨੂੰ ਗਾਉਂਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਦਿਲਜੀਤ ਦੇ ਪ੍ਰਸ਼ੰਸਕ ਵੀ ਇਸ ਗਾਣੇ ਨੂੰ ਸੁਣ ਕੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਚਾਹਤ ਫਤਿਹ ਅਲੀ ਖਾਨ ਦੇ ਇਸ ਗਾਣੇ ਦੇ ਇਸ ਕਦਰ ਦੀਵਾਨਗੀ ਹੈ ਕਿ ਹਰ ਕੋਈ ਇਸ ਨੂੰ ਗਾਉਂਦਾ ਹੋਇਆ ਤੇ ਰੀਲਸ ਬਣਾਉਂਦਾ ਨਜ਼ਰ ਆ ਰਿਹਾ ਹੈ।